ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Garhshankar ਦੇ ਵਿੱਚ ਸ਼ਰਾਬ ਦੇ ਠੇਕੇਦਾਰਾਂ ਵੱਲੋਂ punjab ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀਆਂ ਸ਼ਰੇਆਮ ਧੱਜੀਆਂ ਉਡਾ ਕੇ ਹਾਈਵੇ ਉੱਤੇ ਠੇਕੇ ਖੋਲ੍ਹ ਕੇ ਮਨਮਰਜ਼ੀ ਦੇ ਰੇਟ ਵਸੂਲ ਕੇ ਲੋਕਾਂ ਦੀ ਲੁੱਟ ਕੀਤੀ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਅੱਜ ਇਲਾਕੇ ਦੇ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਗੜ੍ਹਸ਼ੰਕਰ ਹੁਸ਼ਿਆਰਪੁਰ ਮੁੱਖ ਹਾਈਵੇ ਉੱਤੇ ਪੈਂਦੇ ਪਿੰਡ ਪਦਰਾਣਾ ਵਿਖੇ ਸ਼ਰਾਬ ਦੇ ਠੇਕੇ ਦਾ ਵਿਰੋਧ ਜ਼ਾਹਰ ਕਰਦੇ ਹੋਏ ਕਿਹਾ ਕਿ ਇੱਕ ਪਾਸੇ ਸਰਕਾਰ ਨਸ਼ੇ ਦੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਉੱਥੇ ਹੀ ਦੂਜੇ ਪਾਸੇ ਸ਼ਰਾਬ ਦੇ ਠੇਕੇਦਾਰਾਂ ਵੱਲੋਂ punjab ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਪਰਵਾਹ ਕੀਤੇ ਬਿਨਾਂ ਹਾਈਵੇ ਦੇ ਉੱਪਰ ਸ਼ਰਾਬ ਦੇ ਠੇਕੇ ਖੋਲ੍ਹ ਕੇ ਮਨਮਰਜ਼ੀ ਦੇ ਰੇਟ ਵਸੂਲੇ ਜਾ ਰਹੇ ਹਨ। ਉਹਨਾਂ ਕਿਹਾ ਕਿ punjab ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਿਕ ਹਾਈਵੇ ਤੋਂ ਦੋ ਸੌ ਵੀਹ ਮੀਟਰ ਦੀ ਦੂਰੀ ਤੇ ਠੇਕੇ ਖੋਲ੍ਹੇ ਜਾ ਸਕਦੇ ਹਨ, ਪਰ ਇੱਥੇ ਕਾਨੂੰਨ ਨੂੰ ਛਿੱਕੇ ਉੱਤੇ ਟੰਗ ਕੇ ਹਾਈਵੇ ਤੇ ਠੇਕੇ ਖੋਲ੍ਹ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਮਨਮਰਜ਼ੀ ਦੇ ਰੇਟ ਲਗਾ ਕੇ ਲੋਕਾਂ ਦੀ ਸ਼ਰੇਆਮ ਲੁੱਟ ਕੀਤੀ ਜਾ ਰਹੀ ਹੈ। ਉਹਨਾਂ punjab ਸਰਕਾਰ ਤੇ ਆਬਕਾਰੀ ਵਿਭਾਗ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਇਹ ਗੈਰ ਕਾਨੂੰਨੀ ਠੇਕੇ ਮੇਨ ਹਾਈਵੇ ਤੋਂ ਨਾ ਚੁੱਕੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਉਲੀਕਿਆ ਜਾਵੇਗਾ ਤੇ ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਵਿਭਾਗ ਦੀ ਹੋਵੇਗੀ। ਇਸ ਮੌਕੇ ਆਬਕਾਰੀ ਵਿਭਾਗ ਦੇ ਇੰਸਪੈਕਟਰ ਅਮਰਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਾਰਵਾਈ ਦਾ ਭਰੋਸਾ ਦਿੱਤਾ ਹੈ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਸਾਡੇ ਇਹ ਜਿਹੜਾ ਪਦਰਾਣੇ ਦੇ ਕੋਲ ਠੇਕਾ ਖੁੱਲ੍ਹਿਆ, ਨੈਸ਼ਨਲ ਹਾਈਵੇ ਤੇ ਆ। ਇਹ ਜਿਹੜਾ ਐਕਸਾਈਜ਼ ਐਕਟ ਆ, ਉਸ ਹਿਸਾਬ ਦੇ ਨਾਲ ਜਿਹੜਾ ਹਾਈਵੇ ਤੋਂ ਹਾਈ ਕੋਰਟ ਦੇ ਆਰਡਰ ਆ ਇਹ ਤੇ ਘੱਟੋ ਘੱਟ ਦੋ ਸੌ ਵੀਹ ਗਜ ਦੂਰ ਹੋਣਾ ਚਾਹੀਦਾ। ਇਹ ਤੋਂ ਨਜ਼ਦੀਕ ਆ। ਇੱਥੋਂ ਪ੍ਰਸ਼ਾਸਨ ਮੂਹਰੇ ਬਾਰ-ਬਾਰ ਅਪੀਲਾਂ ਕਰਦੇ ਆ, ਵੀਡੀਓ ਜਾਂਦੀਆਂ, ਅਖਬਾਰਾਂ 'ਚ ਖਬਰਾਂ ਲੱਗਦੀਆਂ। ਇਹ ਜਿਹੜਾ ਇਹਨਾਂ ਤੇ ਠੇਕੇਦਾਰਾਂ ਦੀ ਮਨਮਰਜ਼ੀ ਦੇ ਉੱਤੇ ਕੋਈ ਵੀ ਜਿਹੜਾ ਉਹ ਪ੍ਰੈਸ਼ਰ ਨਹੀਂ ਪੈ ਰਿਹਾ। ਦੂਜੇ ਨੰਬਰ ਤੇ ਇਹ ਠੇਕੇ ਤੇ ਜਿਹੜੀ ਸ਼ਰਾਬ ਵਿਕਦੀ ਆ, ਉਹ ਜਿਹੜੀ ਆ ਉਹ ਜਿਹੜਾ ਪ੍ਰਿੰਟ ਰੇਟ ਆ ਉਹ ਤੋਂ ਤਿੰਨ ਗੁਣਾ ਵੱਧ ਜਿਹੜਾ ਉਹ ਵਸੂਲਿਆ ਜਾਂਦਾ। ਸਰਕਾਰ ਜਦੋਂ punjab ਵਿੱਚ ਜਦੋਂ ਵੋਟਾਂ ਵਿੱਚ ਖੜ੍ਹੇ ਸੀ, ਉਸ ਵੇਲੇ ਸ਼੍ਰੀ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਜਿਹੜੀ ਠੇਕਿਆਂ ਤੋਂ ਉਹ ਜਿਹੜੇ ਸ਼ਰਾਬ ਖਰੀਦਣਗੇ ਉਹਨਾਂ ਨੂੰ ਰਸੀਦਾਂ ਮਿਲਣਗੀਆਂ, ਪਰ ਅੱਜ ਤੱਕ ਸਰਕਾਰ ਦੇ ਤਿੰਨ ਸਾਲ ਵੀ ਬੀਤ ਚੁੱਕੇ ਆ, ਅੱਜ ਵੀ ਇੱਕ ਵੀ ਠੇਕੇ ਉੱਤੋਂ ਕਿਸੇ ਨੂੰ ਕੋਈ ਰਸੀਦ ਨਹੀਂ ਦਿੱਤੀ ਜਾਂਦੀ। ਪ੍ਰਿੰਟ ਰੇਟਾਂ ਤੋਂ ਤਿੰਨ ਗੁਣਾ ਵੱਧ ਜਿਹੜੀ ਸ਼ਰਾਬ ਵਿਕਦੀ ਆ। ਇਹ ਪਿਛਲੇ ਸਾਲਾਂ ਦਾ ਅਖਬਾਰਾਂ ਵਿੱਚ ਜਿਹੜਾ ਉਹ ਸਰਵੇਖਣ ਛਪਿਆ ਵੀ ਜਿਹੜਾ ਉਹ ਸੌ ਲੱਖ ਕਰੋੜ ਤੋਂ ਵੱਧ ਜਿਹੜੀ ਆ ਉਹ punjab ਵਿੱਚ ਜਿਹੜੀ ਖਪਤ ਹੋਈ ਆ, ਉਹ ਸਰਕਾਰੀ ਅੰਕੜਿਆਂ ਦੇ ਹਿਸਾਬ ਨਾਲ ਹੋਈ ਆ ਤੇ ਉਹਦੇ ਨਾਲ ਤਿੰਨ ਗੁਣਾ ਵੱਧ ਜਿਹੜਾ ਉਹ ਰੇਟ ਵਸੂਲਿਆ ਜਾ ਰਿਹਾ, ਉਹਨਾਂ ਦੀ ਕੋਈ ਰਸੀਦ ਨਹੀਂ ਦਿੱਤੀ ਜਾਂਦੀ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਜਿਹੜਾ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ, ਬਹੁਤ ਸ਼ਲਾਘਾਯੋਗ ਕਦਮ ਆ, ਉਹਨਾਂ ਦੇ ਨਾਲ ਸਰਕਾਰ ਦੇ ਪੱਖ ਵਿੱਚ ਹਰ ਤਬਕੇ ਦੇ ਲੋਕ, ਹਰ ਧਰਮ ਦੇ ਲੋਕ ਸਰਕਾਰ ਦੇ ਨਾਲ ਆ। ਇਹ ਜਿਹੜੀ ਗਰੀਬਾਂ ਦੀ ਲੁੱਟ ਹੁੰਦੀ ਆ, ਉਸ ਲੁੱਟ ਤੋਂ ਉਹਨਾਂ ਨੂੰ ਬਚਾਇਆ ਜਾਵੇ। ਇੱਕ ਬੰਦਾ ਗਰੀਬ ਜਿਹੜਾ ਤਿੰਨ ਜਾਂ ਚਾਰ ਸੌ ਰੁਪਈਆ ਦਿਹਾੜੀ ਲੈਂਦਾ ਤੇ ਉਹ ਸਾਰੀ ਦਿਹਾੜੀ ਕੰਮ ਕਰਦਾ, ਸ਼ਾਮ ਨੂੰ ਜਦੋਂ ਥਕਾਵਟ ਦੂਰ ਕਰਨ ਲਈ ਠੇਕਿਆਂ ਤੇ ਆਉਂਦਾ ਤੇ ਉਹ ਤਿੰਨ ਸੌ ਜਿਹੜਾ ਉਹ ਤਿੰਨ ਚਾਰ ਸੌ ਦੀ ਜਿਹੜੀ ਉਹ ਸ਼ਰਾਬ ਦੀ ਬੋਤਲ ਹੁੰਦੀ ਆ ਤੇ ਪਾਈਆ ਜਿਹੜਾ ਇੱਕ ਸੌ ਤੀਹ ਰੁਪਏ ਦਾ ਜਾਂ ਡੇਢ ਸੌ ਰੁਪਏ ਦਾ ਹੁੰਦਾ। ਉਹ ਸਾਰੀ ਦਿਹਾੜੀ ਜਿਹੜੀ ਉਹਨਾਂ ਦੀ ਉਹ ਜਿਹੜੀ ਮਿਹਨਤ ਦੇ ਨਾਲ ਕਮਾਈ ਹੋਈ ਆ, ਉਹ ਜਿਹੜੀ ਇੱਥੇ ਰੁਲ ਜਾਂਦੀ ਆ। ਸਰਕਾਰ ਨੇ ਪਿੱਛੇ ਜਿਹਾ ਰੇਟ ਘੱਟ ਕੀਤਾ ਸੀ, ਉਹਦੇ ਨਾਲ ਜਿਹੜੇ ਪਾਈਏ ਵਾਲੇ ਬੰਦੇ ਸੀ ਉਹ ਘੱਟ ਦੇ ਨਾਲ ਅਧੀਏ ਤੇ ਤਾਂ ਹੋ ਗਏ। ਸਰਕਾਰ ਨੇ ਉਹ ਅਧੀਆ ਹੋਣ ਦੇ ਨਾਲ ਆਪਣਾ ਜਿਹੜਾ ਰੇਟ ਆ ਉਹ ਤਿੰਨ ਗੁਣਾ ਵਧਾ ਦਿੱਤਾ ਠੇਕੇਦਾਰਾਂ ਨੇ। ਇਸ ਕਰਕੇ ਬੇਨਤੀ ਆ ਕਿ ਜਿਹੜੀ ਪ੍ਰਿੰਟ ਰੇਟਾਂ ਤੇ ਸ਼ਰਾਬ ਵੇਚੀ ਜਾਵੇ ਔਰ ਜਿਹੜੇ ਉਹ ਉਹਨਾਂ ਦੀ ਰਸੀਦ ਦਿੱਤੀ ਜਾਵੇ। ਇਹ ਸਰਕਾਰ ਨੂੰ ਅਪੀਲ ਆ। ਸਰਕਾਰ ਦਾ ਵਾਅਦਾ ਸੀ ਲੋਕਾਂ ਨਾਲ, ਇਸ ਆਧਾਰ ਤੇ ਲੋਕਾਂ ਨੇ ਵੋਟਾਂ ਪਾਈਆਂ ਸੀ, ਉਹਨਾਂ ਨੂੰ ਖਿਆਲ ਵਿੱਚ ਰੱਖਦੇ ਹੋਏ ਲੋਕਾਂ ਨਾਲ ਇਨਸਾਫ ਕੀਤਾ ਜਾਵੇ। ਧੰਨਵਾਦ।
ਭਾਜੀ, ਜਿੱਦਾਂ ਕਿ ਹੁਣ ਤੁਸੀਂ ਦੇਖ ਰਹੇ ਹੋ ਆ ਠੇਕੇ ਨੇ, ਸਰ ਹਾਈ ਕੋਰਟ ਦੀ ਸਰਕਾਰ ਤਾਂ ਇਹੀ ਕਹਿ ਰਹੀ ਆ ਆਪਾਂ ਨੂੰ ਕਿ ਜਿਹੜੇ ਠੇਕੇ ਆ ਘੱਟ ਤੋਂ ਘੱਟ ਮੇਨ ਰੋਡ ਹਾਈਵੇ ਤੋਂ ਦੋ ਸੌ ਮੀਟਰ ਦੀ ਦੂਰੀ ਤੇ ਹੋਣੇ ਚਾਹੀਦੇ ਆ। ਇੱਕ ਤਾਂ ਇਹਨਾਂ ਬਾਰੇ ਕੋਈ ਨਹੀਂ ਸੋਚਦਾ, ਬਿਲਕੁਲ ਮੇਨ ਰੋਡ ਤੇ ਠੇਕੇ ਆ। ਤੇ ਨਾਲ ਹੀ ਨਾਲ ਗੱਲ ਇਦਾਂ ਆ ਜੀ, ਇੱਕ ਪਾਸੇ ਤਾਂ ਸਰਕਾਰ ਐਡ ਦਿੰਦੀ ਆ ਕਿ ਐਮ ਆਰ ਪੀ ਤੋਂ ਉੱਪਰ ਕੋਈ ਵੀ ਜਿਹੜੀ ਚੀਜ਼ ਹੁੰਦੀ ਆ ਨਾ, ਤੁਸੀਂ ਕੋਈ ਵੀ ਬੰਦਾ ਉਹਨੂੰ ਤੋਂ ਵੱਧ ਨਹੀਂ ਵੇਚ ਸਕਦਾ। ਤੇ ਜਦੋਂ ਅਸੀਂ ਠੇਕੇ ਦੇ ਉੱਤੇ ਆਉਂਦੇ ਆ, ਬੋਤਲਾਂ ਲੈਂਦੇ ਆ ਨਾ, ਤਾਂ ਉਹਦੇ ਤੇ ਐਮ ਆਰ ਪੀ ਕੁਛ ਹੁੰਦੀ ਆ ਤੇ ਬਾਕੀ ਇਹਨਾਂ ਦਾ ਰੇਟ ਕੁਛ ਹੁੰਦਾ ਆ। ਇਹਦਾ ਮਤਲਬ ਇਹੀ ਹੋਇਆ ਕਿ ਸਰਕਾਰ ਜਾਂ ਤਾਂ ਇਹਨਾਂ ਦੇ ਨਾਲ ਆ, ਜਾਂ ਕਹਿ ਲਓ ਵੀ ਅਸੀਂ ਸਰਕਾਰ ਗਰੀਬ ਬੰਦੇ ਨੂੰ ਹੀ ਲੁੱਟਣ ਤੇ ਹੋਈ ਹੋ ਆ। ਅਸੀਂ ਸਿਰਫ ਇਹੀ ਚਾਹੁੰਦੇ ਆ ਵੀ ਘੱਟੋ ਘੱਟ ਸਰਕਾਰ ਨੂੰ ਸਾਰੇ ਪੱਖਾਂ ਜਿੰਨੇ ਮਤਲਬ ਕਿ ਹਰ ਤਰ੍ਹਾਂ ਦੇ ਬੰਦੇ ਬਾਰੇ ਸੋਚਣਾ ਚਾਹੀਦਾ, ਹਰ ਪੱਖ ਨੂੰ ਦੇਖਣਾ ਚਾਹੀਦਾ ਆ। ਸਿਰਫ ਇੱਕੋ ਹੀ ਪੱਖ ਨਹੀਂ ਦੇਖਣਾ ਚਾਹੀਦਾ ਕਿ ਉੱਪਰਲੇ ਬੰਦੇ ਨੂੰ ਉੱਪਰ ਲੈ ਜਾਈਏ ਤੇ ਥੱਲੇ ਨੂੰ ਥੱਲੇ ਲੈ ਜਾਈਏ। ਅਸੀਂ ਸਿਰਫ ਇਹੀ ਚਾਹੁੰਦੇ ਆ ਵੀ ਸਰਕਾਰ ਜਿਹੜੀ ਹੈਗੀ ਆ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਵੇ, ਕੁਝ ਗਰੀਬ ਆਦਮੀ ਬਾਰੇ ਵੀ ਸੋਚੇ।
ਸਰਕਾਰ ਦੀ ਨਸ਼ਾ ਖਤਮ ਕਰਨ ਦੀ ਜਿਹੜੀ ਅਪੀਲ ਹੈ ਜਾਂ ਉਹਨਾਂ ਦੀ ਮੁਹਿੰਮ ਹੈ, ਉਹਨੂੰ ਸਰਕਾਰ ਆਪਣੇ ਬੰਦਿਆਂ ਨਾਲ ਹੀ ਖੋਰਾ ਲਾਈ ਜਾ ਰਹੀ ਹੈ। ਸਰਕਾਰ ਦੇ ਜਿਹੜੇ ਠੇਕੇਦਾਰ ਹੈ, ਜਿਨ੍ਹਾਂ ਨੂੰ ਠੇਕੇ ਦਿੱਤੇ ਹੋਏ, ਉਹ ਆਪਣੀ ਮਨਮਰਜ਼ੀ ਨਾਲ ਸਰਕਾਰ ਦੁਆਰਾ ਦਿੱਤੇ ਹੋਏ ਰੇਟਾਂ ਦੇ ਉੱਪਰ ਤਿੰਨ ਗੁਣਾ ਜਿਹੜੇ ਪੈਸੇ ਆ ਉਹ ਜਨਤਾ ਤੋਂ ਵਸੂਲ ਰਹੀ ਹੈ, ਜੋ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਸੋ ਮੇਰੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿਹੜੀ ਸਰਕਾਰੀ ਰੇਟਾਂ ਦੇ ਉੱਪਰ ਸ਼ਰਾਬ ਦੇ ਜਾਂ ਕੀਤੇ ਗਏ ਆ, ਉਹਨਾਂ ਨੂੰ ਸਰਕਾਰੀ ਰੇਟਾਂ ਤੇ ਦਿਓ ਤੇ ਵਧੀਆ ਤੇ ਕੁਆਲਿਟੀ ਦੀ ਚੀਜ਼ ਜਿਹੜੀ ਆ ਮੁਹੱਈਆ ਕਰਾਓ।